ਬਾਜਵਾ ਸਾਹਿਬ ਤੋਂ ਪਹਿਲਾਂ ਗੱਲ ਇਹ ਵੀ ਕਰ ਲਈ ਵੀ ਜੇ ਕੋਈ ਪਾਸਵਰਡ ਮੰਗ ਲਏ ਨਾ, ਤੇ ਭਾਵੇਂ ਘਰੇ ਹੀ ਮੰਗ ਲਏ, ਤੁਹਾਨੂੰ ਪਤਾ ਮਸਲੇ ਬਹੁਤ ਪੈ ਜਾਂਦੇ ਪਾਸਵਰਡ ਦੇ। ਤੇ ਉਧਰ ਬਾਜਵਾ ਸਾਹਿਬ ਤੇ ਕਹਿੰਦੇ ਕਿ ਮੇਰਾ ਫੋਨ ਖੋਹ ਲਿਆ ਸੀ ਤੇ ਹੁਣ ਅੱਗੋਂ ਇਹ ਪਾਸਵਰਡ ਵੀ ਮੰਗੀ ਜਾਂਦੇ ਨੇ। ਇਹ ਪਾਸਵਰਡ ਮੰਗ ਕੇ ਹੁਣ ਕੀ ਕੱਢਣ ਨੂੰ ਫਿਰਦੇ ਆ ਜੀ?
ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ,
ਇਹ ਪਾਸਵਰਡ ਦੇ ਵਿੱਚ ਕੁਝ ਕੱਢਣ ਨੂੰ ਫਿਰਦੇ ਆ।
ਇਹ ਪਾਸਵਰਡ ਮੰਗਣ ਨੂੰ ਨਹੀਂ ਫਿਰਦੇ, ਇਹ ਬਾਜਵਾ ਨੂੰ ਦੱਬਣ ਨੂੰ ਫਿਰਦੇ ਆ।
ਹੂੰ
ਸਰ ਪਾ ਤੁਸੀਂ ਇੱਕ ਮਿੰਟ ਜਿੰਨੇ ਮਰਜ਼ੀ ਬਣੇ ਫਿਰੋ, ਚਲੋ ਮੇਰੇ ਤੇ ਲਾਓ, ਮੈਂ ਮਾੜੀ ਗੱਲ ਆਪਦੇ ਤੇ ਲਾ ਲੈਣਾ ਉਹਨਾਂ ਵਿੱਚ, ਮੈਂ ਬੜਾ ਸਿਆਣਾ ਬਣਿਆ ਫਿਰਾਂ।
ਹੂੰ ਕਿਤੇ ਹੀ ਲਾ ਲਓ, ਜਿਹੜੀ ਤੁਸੀਂ ਕਹਿਣੀ ਚਾਹੁੰਦੇ ਢੁਕਵੀਂ ਹੈ।
ਮੇਰਾ ਫੋਨ ਬਈ ਫੜ ਕੇ ਤੁਹਾਨੂੰ ਪਤਾ ਲੱਗ ਜਾਊਗਾ ਕਿ ਮੈਂ ਕਿਹੋ ਜਿਹਾ, ਮੇਰੇ ਅੰਦਰ ਦੀ ਅਵਸਥਾ ਮੇਰਾ ਫੋਨ ਦੱਸੇਗਾ।
ਹੂੰ ਹੂੰ
ਐਪਸ ਕਿਹੜੀਆਂ ਨੇ, ਸਕਰੋਲਿੰਗ ਕਿੱਥੇ ਹੁੰਦੀ ਹੈ, ਐਲਗੋਰਿਦਮ ਕੀ ਆ, ਜ਼ਿਆਦਾ ਮੇਰਾ ਵਾਚ ਟਾਈਮ ਕਿੱਥੇ ਆ।
ਜੀ। ਹੂੰ ਹੂੰ ਬਿਲਕੁਲ
ਠੀਕ ਹੈ ਜੀ, ਨੀਲੀਆਂ ਪੀਲੀਆਂ ਫਿਲਮਾਂ ਸਾਰੀਆਂ ਆ ਜਾਣੀਆਂ ਨੇ।
ਬਿਲਕੁਲ ਜੀ। ਹੂੰ ਹਾਂ, ਸਾਰੀਆਂ ਆ ਜਾਂਦੀਆਂ ਸੱਚੀ।
ਇਹ ਹਰੇਕ ਬੰਦੇ ਦੀ ਕਹਿ ਲੋ ਕਿ ਡਾਇਰੀ ਆ, ਇਹ ਰੋਜ਼ਾਨਾ ਡਾਇਰੀ ਆ।
ਹੂੰ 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 ਮਿੰਟ ਮਿੰਟ ਦੀ ਡਾਇਰੀ ਹੈ ਤੇ ਸੱਚੀ।
ਠੀਕ ਹੈ ਜੀ, ਬਿਲਕੁਲ ਇਹ ਡਾਇਰੀ ਹੈ ਸਰ।
ਹੂੰ
ਐਵੇਂ ਤੁਸੀਂ ਬਣੇ ਫਿਰੋ ਜੋ ਮਰਜ਼ੀ ਆ, ਤਾਂ ਜੋ ਤੁਸੀਂ ਅੰਦਰੋਂ ਹੋ ਉਹ ਤੁਹਾਡੇ ਫੋਨ 'ਚ ਹੈ।
ਜੀ। ਹੂੰ
ਠੀਕ ਹੈ ਨਾ ਸਾਹਿਬ? ਸੋ ਇਸ ਵਾਸਤੇ ਇਹ ਹੋ ਜਾਂਦੀ ਹੈ ਪ੍ਰਾਈਵੇਸੀ।
ਬਿਲਕੁਲ।
ਠੀਕ ਹੈ,
ਹੂੰ
ਇੰਡੀਆ 'ਚ ਪੋਰਨ ਫਿਲਮ ਤੁਸੀਂ ਸ਼ੂਟ ਨਹੀਂ ਕਰ ਸਕਦੇ, ਪੋਰਨ ਫਿਲਮ ਦੇਖ ਸਕਦੇ ਹੋ, ਪਰ ਉਹ ਜਾ ਕੇ ਨਹੀਂ ਕਿ ਰੇਲਵੇ ਸਟੇਸ਼ਨ ਤੇ ਦੇਖ ਲਓਗੇ।
ਹੂੰ ਜੀ।
ਯਾਨੀ ਹਰੇਕ ਚੀਜ਼ ਦਾ ਕਾਇਦਾ, ਹਰੇਕ ਚੀਜ਼ ਦੀ ਕਿਤੇ ਨਾ ਕਿਤੇ ਹੱਦ ਹੈ।
ਮਰਿਆਦਾ ਇੱਕ ਤਰ੍ਹਾਂ ਜੀ।
ਇਸੇ ਤਰ੍ਹਾਂ ਪ੍ਰਾਈਵੇਸੀ ਜਿਹੜੀ ਹੈ ਨਾ ਉਹ ਤੈਅ ਕੀਤੀ ਗਈ। ਹੁਣ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ, ਗੱਲ ਕਲੀਅਰ ਹੋ ਜਾਊਗੀ।
ਹੂੰ
ਕੱਲ ਸੁਪਰੀਮ ਕੋਰਟ 'ਚ ਪੈਗਾਸਸ ਵਾਲੇ ਮਾਮਲੇ 'ਚ ਸੁਣਵਾਈ ਸੀ।
ਜੀ।
ਸੁਪਰੀਮ ਕੋਰਟ ਨੇ ਇੱਕ ਪਾਸੇ ਤੇ ਇਹ ਗੱਲ ਕਹੀ ਆ ਕਿ ਭਾਈ ਦੇਖੋ, ਅਸੀਂ ਜੋ ਦੇਸ਼ ਹਿੱਤ ਰਿਪੋਰਟਾਂ ਉਹ ਜਨਤਕ ਨਹੀਂ ਕਰ ਸਕਦੇ, ਤੇ ਭਾਈ ਜੇ ਦੇਸ਼ ਹਿੱਤ ਸਪਾਈਵੇਅਰ ਦੇ ਨਾਲ ਸਪਾਈਂਗ ਕਰਾਉਣੀ ਪਵੇ, ਕੰਟਰੀ ਦਾ ਇੰਟਰਸਟ ਆ, ਤਾਂ ਕੋਈ ਮਾੜਾ ਵੀ ਨਹੀਂ, ਪਰ ਪਰ ਜਿਹੜੀ ਪ੍ਰਾਈਵੇਸੀ ਆ ਆਮ ਬੰਦੇ ਦੀ, ਉਹਦੇ ਤੇ ਅਸੀਂ ਗੱਲ ਜ਼ਰੂਰ ਕਰਾਂਗੇ।
ਹੂੰ ਜੀ। ਹੂੰ ਹੂੰ ਜੀ ਜੀ।
ਦੋਨੇ ਗੱਲਾਂ ਕਲੀਅਰ ਹੋ ਗਈਆਂ ਕਿ ਭਾਈ ਦੇਸ਼ ਦਾ ਇੰਟਰਸਟ ਉਹ ਇੱਕ ਪਾਸੇ, ਪਰ ਕਿਸੇ ਵਿਅਕਤੀ ਦੀ, ਮਤਲਬ ਕਿ ਇੱਕ ਨਾਗਰਿਕ ਦੀ ਪ੍ਰਾਈਵੇਸੀ ਜਿਹੜੀ ਉਹ ਇੱਕ ਪਾਸੇ, ਉਹਨੂੰ ਵੀ ਵਿਚਾਰਾਂਗੇ।
ਜੀ।
ਮਤਲਬ ਕਿ ਮੋਦੀ ਸਾਹਿਬ ਦੇਸ਼ ਹਿੱਤ ਜਸੂਸੀ ਤੇ ਕਰਵਾ ਸਕਦੇ ਆ, ਠੀਕ ਹੈ ਜੀ, ਪਰ ਦੇਸ਼ ਹਿੱਤ ਦੀ ਆੜ ਦੇ ਵਿੱਚ ਉਹ ਤੁਹਾਡੇ ਬੈੱਡਰੂਮ ਤੱਕ ਦੀ ਜਸੂਸੀ ਨਹੀਂ ਕਰਵਾਉਣਗੇ ਕਿ ਬੈੱਡ 'ਚ ਕੀ ਕਰਦਾ ਹੈ, ਆਮ ਨਾਗਰਿਕ ਸਾਡਾ ਕੀ ਕਰਦਾ ਹੈ।
ਹੂੰ ਜੀ। ਹੂੰ
ਦੋਨੇ ਚੀਜ਼ਾਂ ਅਲੱਗ ਹੋ ਗਈਆਂ, ਦੋਨੇ ਚੀਜ਼ਾਂ ਅਲੱਗ ਹੋ ਗਈਆਂ ਨਾ।
ਪ੍ਰਾਈਵੇਸੀ ਜਿਹੜੀ ਹੈ ਕਹਿ ਲਓ ਕਿ ਉਹ ਪਹਿਰੇਦਾਰ ਨੇ। ਹੂੰ
ਠੀਕ ਹੈ ਨਾ ਜੀ। ਕੋਈ ਬੰਦਾ ਹੈ ਸ਼ੱਕੀ ਆ, ਉਹਦਾ ਫੋਨ, ਅੱਜ ਕੱਲ੍ਹ ਤੁਹਾਨੂੰ ਪਤਾ ਇੰਡੀਆ ਦੇ ਹੈਕਰ ਵੀ ਬਹੁਤ ਤਕੜੇ ਨੇ ਸਭ ਤੋਂ।
ਜੀ ਜੀ ਜੀ।
ਗੱਲ ਇਹ ਆ ਕਿ ਉਹ ਦੋਨਾਂ ਚੀਜ਼ਾਂ 'ਚ ਇੱਕ ਫਰਕ ਹੈ, ਬੁਨਿਆਦੀ ਫਰਕ ਹੈ ਕਿ ਜੇ ਤੁਹਾਨੂੰ ਸੁਪਰੀਮ ਕੋਰਟ ਨੇ ਇਹ ਕਹਿ ਦਿੱਤਾ ਕਿ ਦੇਸ਼ ਹਿੱਤ ਮਾੜੇ ਅਨਸਰਾਂ ਤੇ ਤੁਸੀਂ ਇਹ ਕਰ ਸਕਦੇ ਹੋ, ਸ਼ੱਕੀ ਅਨਸਰਾਂ ਤੇ ਕਰ ਸਕਦੇ ਹੋ, ਪਰ ਇਹ ਨਹੀਂ ਹੈ ਕਿ ਤੁਸੀਂ ਕਿਤੇ ਨਾ ਕਿਤੇ ਬਈ ਇਹ ਬਣ ਜਾਓ, ਬਿਗ ਬੌਸ ਬਣ ਜਾਓ ਕਿ ਸਾਰਾ ਕੁਝ ਵੇਖ ਰਹੇ ਹੋ ਤੁਸੀਂ, ਸਾਰੇ ਦੇਸ਼ ਦਾ ਸਾਰਾ ਕੁਝ ਵੇਖ ਰਹੇ ਹੋ, ਸਾਰਾ ਕੁਝ ਹੁਣ ਵੇਖਣ ਦਾ ਵੇਖ ਲਓ ਮਤਲਬ ਕੀ ਨਿਕਲਦਾ।
ਹੂੰ ਜੀ। ਹਾਂ, ਬਿਲਕੁਲ ਜੀ।
ਤਾਂ ਉਸੇ ਤਰ੍ਹਾਂ ਹੈ Partap Singh Bajwa ਜਿਹੜੇ ਕੋਰਟ 'ਚ ਗਏ ਨੇ ਦੁਬਾਰਾ।
ਹੂੰ ਜੀ।
ਹੁਣ ਕੋਰਟ 'ਚੋਂ ਹੀ ਆਏ ਸੀਗੇ ਉਹ। ਹਾਈ ਕੋਰਟ ਨੇ ਕੀ ਕਿਹਾ ਕਿ ਬਾਜਵਾ ਸਾਹਿਬ ਜਾਂਚ ਪੜਤਾਲ 'ਚ ਸ਼ਾਮਲ ਹੋਵੋ।
ਸ਼ਾਮਲ ਹੋ ਗਏ, ਬਿਲਕੁਲ।
ਜਾਂਚ ਪੜਤਾਲ ਵਾਲੇ ਕਹਿੰਦੇ ਕਿ ਆਪਦਾ ਮੋਬਾਈਲ ਦੇ ਦਿਓ।
ਹੂੰ।
ਹੁਣ ਮੋਬਾਈਲ ਦਾ ਪੈ ਗਿਆ ਰੌਲਾ।
ਜੀ।
ਹੁਣ ਮੋਬਾਈਲ ਦਾ ਰੌਲਾ ਪੈ ਗਿਆ, ਉਹ ਜਾਂਚ ਪੜਤਾਲ ਦੇ ਨਾਮ ਤੇ ਮੋਬਾਈਲ ਮੰਗ ਰਹੇ ਨੇ, ਜਿਹੜਾ ਕਿ ਜਾਇਜ਼ ਹੋ ਸਕਦਾ, ਪਰ ਪ੍ਰਾਈਵੇਸੀ ਆ ਉਹਦੇ 'ਚ।
ਹੂੰ। ਜੀ। ਬਿਲਕੁਲ।
ਹੁਣ ਉਹਦੀ ਲੀਕ ਖਿੱਚਣੀ ਪਊਗੀ, ਕਿਉਂਕਿ ਸੱਤ ਮਈ ਨੂੰ ਮੁੜ ਸੁਣਵਾਈ ਸੀ, ਸੱਤ ਮਈ ਨੂੰ ਫੇਰ ਇਸ ਮਾਮਲੇ ਨੂੰ ਵੀ ਜੋੜ ਦਿੱਤਾ ਕਿ ਉਦਾਂ ਹੀ ਸੁਣ ਲੈਂਦੇ ਆ, ਇਕੱਠਾ ਹੀ ਸੁਣ ਲੈਂਦੇ ਆ।
ਹੂੰ। ਜੀ। ਹੂੰ।
ਪਰ ਉਹਦੇ 'ਚ ਇੱਕ ਹੋਰ ਚੀਜ਼ ਹੈ ਨਾ, ਪ੍ਰਾਈਵੇਸੀ। ਹੁਣ ਇਹਦੀ ਵੀ ਇੱਕ ਮਿਸਾਲ ਲੈ ਲਓ।
ਜੀ।
ਫਰਜ਼ ਕਰੋ ਮੇਰਾ ਫੋਨ ਲੈ ਲਿਆ ਤੁਸੀਂ, ਇਨਵੈਸਟੀਗੇਟਰ ਹੋ, ਮੇਰੇ ਫੋਨ ਦੇ ਵਿੱਚ ਤੁਸੀਂ ਇਨਵੈਸਟੀਗੇਟ ਕਰ ਰਹੇ ਹੋ ਕਿਸੇ ਕਤਲ ਦੇ ਮਾਮਲੇ ਨੂੰ, ਕਤਲ ਨਾਲ ਜੁੜਿਆ ਕੋਈ ਸੁਰਾਗ ਨਹੀਂ ਮਿਲਿਆ ਤੁਹਾਨੂੰ।
ਹੂੰ। ਜੀ।
ਮੈਂ ਹਮੇਸ਼ਾ ਆਪਦੇ ਤੇ ਗੱਲ ਲਾ ਕੇ ਕਰਦਾ ਹੁੰਦਾ, ਮਿਸਾਲ ਦੇ ਤੌਰ ਤੇ, ਠੀਕ ਹੈ ਜੀ।
ਹੂੰ ਹੂੰ ਉਦਾਹਰਨ ਦੇ ਤੌਰ ਤੇ ਸਮਝ ਆ ਜਾਂਦੀ ਗੱਲ, ਬਿਲਕੁਲ ਜੀ।
ਮੈਂ ਮਰਡਰ ਕੇਸ ਦੇ ਵਿੱਚ ਮੈਨੂੰ ਉਲਝਾਇਆ ਗਿਆ, ਤੁਸੀਂ ਇਨਵੈਸਟੀਗੇਟਰ ਹੋ, ਮੈਂ ਤੁਹਾਨੂੰ ਫੋਨ ਸੌਂਪ ਦਿੱਤਾ, ਕੋਰਟ ਨੇ ਕਿਹਾ ਕਿ ਜਾ ਕੇ ਫੋਨ ਫੜਾਇਆ, ਮੈਂ ਫੋਨ ਫੜਾਇਆ।
ਹੂੰ।
ਹੁਣ ਉਹਦੇ 'ਚ ਕੋਈ ਲਿੰਕ ਨਹੀਂ ਨਿਕਲਿਆ ਮੇਰਾ ਕਤਲ ਦੇ ਨਾਲ, ਨਾ ਮੇਰੀ ਕੋਈ ਚੈਟ ਹੈ, ਨਾ ਮੇਰੀ ਕੋਈ ਕਾਲ ਹੈ, ਨਾ ਲੈਣਾ ਨਾ ਦੇਣਾ ਹੈ।
ਜੀ।
ਪਰ ਮੇਰੀ ਚੈਟ ਮੇਰੀ ਗਰਲਫ੍ਰੈਂਡ ਦੇ ਨਾਲ ਆ ਜਾਂ ਮੇਰੀ ਬੀਵੀ ਦੇ ਨਾਲ ਹੀ ਆ, ਤੇ ਚੈਟ ਸਿੱਧਮ ਸਿੱਧੀ ਆ, ਲਾ ਲਓ, ਠੀਕ ਹੈ, ਜਾਂ ਮੇਰੀ ਕਿਸੇ ਮੇਰੇ ਭਰਾ ਦੇ ਨਾਲ, ਮੇਰੇ ਯਾਰ ਦੋਸਤ ਦੇ ਨਾਲ ਮੇਰੀ ਆਪਣੀ ਘਰੇਲੂ ਕੋਈ ਗੱਲਬਾਤ ਹੈ, ਠੀਕ ਹੈ।
ਹੂੰ। ਬਿਲਕੁਲ। ਹੂੰ। ਜੀ। ਹੂੰ। ਜੀ।
ਹੁਣ ਤੁਸੀਂ ਇਨਵੈਸਟੀਗੇਟਰ ਹੋ, ਤੁਸੀਂ ਉਹ ਸਾਰੀ ਚੈਟ ਨੂੰ ਰਿਕਾਰਡ ਕਰ ਲਓ ਵੀਡੀਓ ਦੇ ਰੂਪ 'ਚ, ਜਾਂ ਉਹ ਸਾਰਾ ਕੱਢ ਲਓ, ਤੇ ਮੁੜ ਕੇ ਤੁਸੀਂ ਇੱਕ ਮੌਕੇ ਤੇ ਜਾਂ ਤਾਂ ਬਲੈਕਮੇਲ ਤੇ ਜਾਂ ਜੇ ਸਰਕਾਰ ਦਾ ਬਲੂ ਆਈਡ ਬਣਨਾ ਤੇ ਉਹਨੂੰ ਵਾਇਰਲ ਕਰ ਦਿਓ, ਸਰਕਾਰ ਕੋਲ ਹੀ ਕਰ ਦਿਓ।
ਹੂੰ। ਹੂੰ ਹੂੰ ਬਲੈਕਮੇਲਿੰਗ ਦਾ ਕੰਮ ਖੋਲ੍ਹ। ਹੂੰ। ਹੂੰ ਭਾਵੇਂ ਤੁਸੀਂ ਉਸ ਮਸਲੇ 'ਚ ਫੜੇ ਜਾਓ ਨਾ ਜਾਓ, ਪਰ ਤੁਹਾਡੇ ਕੋਲ ਮਸਲਾ ਹੋਰ ਮਿਲ ਹੂੰ।
ਸਮਝ ਗਏ ਨਾ ਸਰ? ਸਮਝ ਗਏ ਨਾ ਕਿ ਰੌਲਾ ਐਕਚੁਅਲ ਚ ਹੈ, ਰੌਲਾ ਆਹ ਹੈ।
ਜੀ ਜੀ ਬਿਲਕੁਲ।
ਮੈਂ ਇਸ ਕਰਕੇ ਉਹ ਕਹਾਣੀ ਨੂੰ ਇੱਧਰ ਉੱਧਰ ਘੁਮਾਇਆ ਕਿ ਆਸਾਨੀ ਨਾਲ ਸਮਝ ਆਈਏ ਕਿ ਰੌਲ ਘਚੋਲਾ ਕਾਹਦਾ ਹੈ।
ਸਮਝ ਆ। ਹੂੰ।
ਸੋ ਬਾਜਵਾ ਸਾਹਿਬ ਨੂੰ ਕਿਤੇ ਨਾ ਕਿਤੇ ਇਹ ਆ ਕਿ ਚੈਟ ਤਾਂ ਉਹਨਾਂ ਦੀ ਆਪਣੇ ਕਾਂਗਰਸੀ ਗਰੁੱਪਾਂ 'ਚ ਬਹੁਤ ਹੋਏਗੀ, ਹੋ ਸਕਦਾ ਰਾਹੁਲ ਗਾਂਧੀ ਨਾਲ ਹੋਵੇ, ਹੋ ਸਮਝਦੇ ਹੋ ਨਾ ਵੀ ਕਿਤੇ ਇਸ ਇਨਵੈਸਟੀਗੇਸ਼ਨ ਦੇ ਬਹਾਨੇ ਗਾ ਸੀਪ ਸਾਨੂੰ ਕਿਸੇ ਹੋਰ ਪਾਸਿਓਂ ਲਾ ਦੇਣਾ।
ਹੂੰ। ਉਹ ਨਹੀਂ ਹੈ, ਬਿਲਕੁਲ। ਪਰਿਵਾਰਕ ਚੀਜ਼ਾਂ ਬੜੀਆਂ। ਜੀ ਜੀ ਜੀ। ਹੂੰ। ਹੋਰ ਇਨਵੈਸਟੀਗੇਸ਼ਨ ਨਾ ਖੁੱਲ ਜੇ ਕੋਈ।
ਸੋ ਇਹ ਚੀਜ਼ ਜਿਹੜੀ ਆ ਤੈਅ ਕਰਨ ਵਾਸਤੇ ਹੀ ਕਿਤੇ ਨਾ ਕਿਤੇ ਕਹਿ ਲਓ ਕਿ ਰੌਲਾ ਹੈ ਜੀ।
ਜੀ ਜੀ ਬਿਲਕੁਲ ਜੀ ਬਿਲਕੁਲ। ਮੰਨੂ ਜੀ ਕਹਿ ਰਹੇ ਨੇ ਕਿ ਅਪਡੇਟ ਕਰ ਦਿਓ ਜੀ, ਬਹੁਤ ਸਾਰੇ ਅਕਾਊਂਟ ਕਹਿੰਦੇ ਟਰੈਕ ਹੋ ਰਹੇ ਨੇ, ਜਿਨ੍ਹਾਂ ਨੇ ਕੋਈ ਕਮੈਂਟ ਵਗੈਰਾ ਕੀਤੇ ਸੀ, ਟੈਰੋਰਿਸਟ ਜਿਹੜਾ ਅਟੈਕ ਹੋਇਆ ਸੀ ਉਹਦੇ ਬਾਰੇ ਜਿਹੜੇ ਕਿਸੇ ਨੇ ਕਮੈਂਟ ਵਗੈਰਾ ਕੀਤੇ ਸੀ ਪੋਸਟਾਂ ਤੇ, ਕਹਿੰਦੇ ਉਹਨਾਂ ਦੇ ਇਨਵੈਸਟੀਗੇਸ਼ਨ ਹੋ ਰਹੀ ਹੈ, ਉਹਨਾਂ ਦੇ ਅਕਾਊਂਟਸ ਟਰੈਕ ਹੋ ਰਹੇ ਨੇ।
ਇਹ ਤਾਂ ਬਈ ਅਸੀਂ ਤੇ ਬਹੁਤ ਪਹਿਲਾਂ ਕਹਿੰਦੇ ਆ। ਆਹ ਵੇਖ ਲਓ ਜਿਹੜੇ ਇੱਥੇ ਉਹ ਕਰਦੇ ਸੀਗੇ ਗਰੁੱਪ ਦੇ ਵਿੱਚ ਚੈਟ ਕੇ ਅਮਿਤ ਸ਼ਾਹ ਨੂੰ ਐਦਾਂ ਕਰ ਦਿਆਂਗੇ, ਉੱਦਾਂ ਕਰ ਦਿਆਂਗੇ, ਕਿੱਦਾਂ ਭਾਜੜਾਂ ਪਾਤੀਆਂ, ਤੇ ਕੀ ਪਤਾ ਉਹਦੇ 'ਚ ਕੌਣ ਹੈ ਬੰਦਾ, ਕੌਣ ਕੀ ਹਿਸਾਬ ਕਿਤਾਬ ਹੈ।
ਹੂੰ। ਹੂੰ। ਜੀ, ਨਾਲੇ ਸੈਂਕੜੇ ਬੰਦੇ।
ਸੋ ਇਸ ਕਰਕੇ ਇੱਕ ਤੇ ਊਲ ਜਲੂਲ ਵਾਲੇ ਗਰੁੱਪਾਂ 'ਚ ਐਡ ਨਾ ਹੋਵੋ, ਅਨਨੋਨ ਗਰੁੱਪ ਚੋਂ ਫੌਰੀ ਨਿਕਲੋ।
ਹੂੰ।
ਜੇ ਕੋਈ ਉਸ ਤਰ੍ਹਾਂ ਦੀ ਗੱਲਬਾਤ ਚੱਲ ਰਹੀ ਆ, ਦਵਾ ਦਵ ਗਰੁੱਪ ਨੂੰ ਲੀਵ ਕਰੋ।
ਲੀਵ ਕਰੋ, ਰਿਮੂਵ ਕਰੋ, ਬਿਲਕੁਲ।
ਠੀਕ ਹੈ ਜੀ, ਕੋਈ ਆਪਣਾ ਕਮੈਂਟ ਨਾ ਛੱਡੋ।
ਹੂੰ।
ਇਸ ਤੋਂ ਇਲਾਵਾ ਅਣਜਾਣ ਲਿੰਕ ਤੇ ਅਣਜਾਣ ਬੰਦੇ ਨਾਲ ਚੈਟ ਵੀ ਨਾ ਕਰੋ, ਲਿੰਕ ਤੇ ਠੁੰਗਾ ਵੀ ਨਾ ਮਾਰੋ।
ਹੂੰ। ਕਲਿੱਕ ਨਾ ਕਰੋ, ਬਿਲਕੁਲ।
ਸਾਈਬਰ ਫਰਾਡ ਤੋਂ ਇਲਾਵਾ ਬਹੁਤ ਕੁਛ ਆ, ਠੀਕ ਹੈ ਨਾ ਜੀ।
ਜੀ।
ਅੱਜ ਕੱਲ੍ਹ ਏਜੰਸੀਆਂ ਬਹੁਤ ਤੇਜ਼ ਨੇ ਸਾਹਿਬ।
ਹੂੰ।
ਏਜੰਸੀਆਂ ਜਿਹੜੀਆਂ ਆਪ ਹੀ ਚੀਜ਼ਾਂ ਕ੍ਰੀਏਟ ਕਰਕੇ ਉਹ ਜਿਹੜੀ ਸੋਚ ਹੁੰਦੀ ਹੈ ਜਿਸ ਨੂੰ ਉਹਨਾਂ ਨੇ ਅੰਦਰੋਂ ਕਢਵਾਉਣਾ ਹੁੰਦਾ, ਉਹ ਇੱਕ ਮੰਚ ਤੇ ਲੈ ਆਉਂਦੀਆਂ, ਫਿਰ ਨਿਸ਼ਾਨਦੇਹੀ ਹੁੰਦੀ ਹੈ।
ਹੂੰ।
ਇਸੇ ਤਰ੍ਹਾਂ ਹੀ ਇਹੀ ਕਿਤੇ ਨਾ ਕਿਤੇ ਕਹਿ ਲਓ ਕਿ ਦੇਖਣਗੇ ਕਿ ਇਸ ਵੇਲੇ ਐਂਟੀ ਇੰਡੀਆ ਸੈਂਟੀਮੈਂਟ ਜਿਹੜਾ ਜਿਹੜਾ ਹੈ ਉਹ ਕਿਸ ਤਰ੍ਹਾਂ ਦਾ ਹੈ, ਕਿੱਥੇ ਕਿੱਥੇ ਆ, ਕੀ ਉਹ ਕੱਲੀਆਂ ਫੇਕ ਆਈਡੀਜ਼ ਬਾਹਰੋਂ ਚੱਲਦੀਆਂ ਜਾਂ ਇੰਡੀਆ ਚੋਂ ਚੱਲਦੀਆਂ, ਹੋ ਸਕਦਾ।
ਜੀ। ਹੂੰ।
ਸੋ ਬਚ ਕੇ ਰਹੋ ਭਾਈ। ਮੈਂ ਤੇ ਇੱਕੋ ਗੱਲ ਕਹੂੰਗਾ, ਪਿੱਛੇ ਕੋਈ ਗੰਢੇ ਦੇਣ ਨਹੀਂ ਜੇ ਆਉਂਦਾ।
ਜੀ। ਹੂੰ।
ਇੱਥੇ ਕੋਈ ਕਹਿੰਦਾ ਨਾਅਰੇ ਲਿਖ ਦਿਓ, ਆਹ ਕਰ ਦੂੰਗਾ ਮੈਂ, ਤੁਸੀਂ ਬੰਬ ਸੁੱਟ ਦਿਓ, ਮੈਂ ਆਹ ਕਰ ਦੂੰਗਾ, ਸਰ ਘਰ ਰੁੱਲ ਜਾਂਦੇ ਆ।
ਹੂੰ।
ਇਸ ਕਰਕੇ ਆਪਣਾ ਬਚਾਅ 'ਚ ਹੀ ਬਚਾਅ ਹੈ, ਬਚਾਅ 'ਚ ਹੀ ਬਚਾਅ ਹੈ।
ਜੀ ਜੀ ਜੀ। ਬਿਲਕੁਲ ਬਿਲਕੁਲ ਮਿੰਟੂ ਜੀ, ਜੰਗ ਬਾਰੇ ਗੱਲ ਗੱਲਬਾਤ ਹੋ ਚੁੱਕੀ ਹੈ ਜੀ। ਕੈਂਡੀ ਜੀ, ਜੰਗ ਬਾਰੇ ਪਹਿਲਾਂ ਹੀ ਗੱਲਬਾਤ ਹੋ ਚੁੱਕੀ ਹੈ ਸ਼ੁਰੂ ਦੇ ਵਿੱਚ ਪ੍ਰੋਗਰਾਮ ਦੇ ਵਿੱਚ, ਤੁਸੀਂ ਥੋੜ੍ਹਾ ਜਿਹਾ ਪਿੱਛੋਂ ਜਾ ਕੇ ਸੁਣ ਸਕਦੇ ਹੋ। ਆ ਮਿੰਟੂ ਜੀ, ਸਮਾਂ ਹੋਣ ਲੱਗਿਆ, ਪਰ ਕੱਲ੍ਹ ਵੀ ਨਾ ਇੱਕ ਗੱਲ ਕਰ ਰਹੇ ਸੀਗੇ ਆਪਾਂ ਤੇ ਸਮੇਂ ਕਰਕੇ ਕੱਲ੍ਹ ਰਹਿ ਗਈ, ਪਰ ਅੱਜ ਥੋੜ੍ਹਾ ਜਿਹਾ ਸਮਾਂ ਆਪਾਂ ਚੁਰਾ ਲੈਂਦੇ ਹਾਂ। ਥੋੜ੍ਹੀ ਜਿਹੀ ਪਾਵਰਕਾਮ ਦੀ ਗੱਲ ਕਰ ਲਈਏ, ਪਾਵਰਕਾਮ ਦੀ ਕਰ ਲਈਏ। ਵੈਸੇ ਜੇ ਓਵਰਆਲ ਵੀ ਕਰੀਏ ਤਾਂ ਜਿਹੜੇ ਸ਼ਿਕਾਇਤ ਨੰਬਰ ਦਿੱਤੇ ਹੁੰਦੇ ਆ ਇਹਨਾਂ ਨੇ, ਸਰਕਾਰ ਨੇ, ਵੀ ਭਾਈ ਇਹ ਕੋਈ ਪ੍ਰੋਬਲਮ ਹੈ, ਸਮੱਸਿਆ ਹੈ ਤੇ ਇੱਥੇ ਸਾਨੂੰ ਤੁਸੀਂ ਦੱਸ ਦਿਓ, ਤੇ ਕਈ ਵਾਰੀ ਤੇ ਉਹਨਾਂ ਦੀ ਵੀ ਸਮੱਸਿਆ ਆਉਂਦੀ ਰਹਿੰਦੀ ਹੈ, ਉਹ ਚੀਜ਼ਾਂ ਵੀ ਨਹੀਂ ਸਾਹਮਣੇ ਆਉਂਦੀਆਂ। ਇਹ ਇਹ ਕੀ ਮਸਲਾ ਜੀ?
ਨਹੀਂ ਦੇਖੋ, ਪਾਵਰਕਾਮ ਦੀ ਜਿਹੜੀ ਕੰਪਲੇਂਟ ਲਾਈਨ ਆ, ਜਿਹੜੀ ਉੱਨੀ ਬਾਰਾਂ ਨੰਬਰ ਆ, ਤੇ ਉਹਦੀਆਂ ਜਿਹੜੀਆਂ ਲਾਈਨਾਂ ਉਹ ਇੱਕ ਸੌ ਵੀਹ ਨੇ ਟੋਟਲ, ਤੇ ਇੱਕ ਸੌ ਵੀਹ ਨੂੰ ਖਿੱਚ ਧੂ ਕੇ ਉਹ ਡੇਢ ਸੌ ਤੱਕ ਕਰਦੇ ਆ, ਯਾਨੀ ਡੇਢ ਸੌ ਕੰਪਲੇਂਟ ਇੱਕੋ ਵੇਲੇ, ਤੇ ਬਾਅਦ ਦੇ ਵਿੱਚ।
ਹੂੰ। ਹੂੰ।